ਜਿਨ੍ਹਾਂ ਨੇ ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਕੰਮ ਕੀਤਾ ਪਾਰਟੀ ਨਾਲ, ਉਹ ਅੱਜ ਨਾਰਾਜ਼ ਨੇ। ਇਹਦਾ ਮਤਲਬ ਅਕਾਲੀ ਦਲ ਨੂੰ ਕੋ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ?
ਨਾਰਾਜ਼ ਨਾ, ਕੋਈ ਨਹੀਂ। ਸਾਡੇ ਜਿਹੜਾ ਜਾਂਦਾ ਉਹਨੂੰ ਰੋਕਦੇ ਨਹੀਂ।
ਉਹਨਾਂ ਉਹਨਾਂ ਦੀ ਜਿਹੜੀ ਸੁਣਵਾਈ ਹੈ, ਨਾਰਾਜ਼ਗੀ ਦੂਰ ਨਹੀਂ ਕਰੋਗੇ?
ਨਹੀਂ, ਨਾਰਾਜ਼ਗੀ ਤਾਂ ਜੇ ਹੁਣ ਕਹਿਣ ਰੋਟੀ ਖਾਂਦੇ ਦਾੜੀ ਹਿਲਦੀ ਹੈ ਤਾਂ ਨਾਰਾਜ਼ਗੀ ਹੋਈ ਨਾ ਨਾ ਇਹ ਕਿੱਥੋਂ ਕਰ ਦਈਏ? ਪਰ ਉਹਨਾਂ ਨੂੰ ਉੱਥੇ ਜਾ ਕੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਬੇਈਮਾਨ ਸੋਚ ਨਹੀਂ ਰੱਖਣੀ ਚਾਹੀਦੀ।
city home ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਜੇਸ਼ ਮਹਿਰਾ। ਅਕਾਲੀ ਦਲ ਦੇ ਬਗਾਵਤ ਸੁਰ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ। ਲੋਕ ਕਹਿੰਦੇ ਨੇ ਸ਼ਾਇਦ ਅਕਾਲੀ ਦਲ ਦੋ ਫਾੜ ਹੋ ਗਿਆ, ਲੇਕਿਨ ਅੱਜ ਲੁਧਿਆਣਾ ਦੇ ਵਿੱਚ ਲੁਧਿਆਣਾ ਦੇ ਸਾਬਕਾ ਮੰਤਰੀ ਗਰੇਵਾਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਾਰਾ ਅਕਾਲੀ ਦਲ ਵੀ ਇਕੱਠਾ ਕਰਕੇ ਦੱਸਿਆ ਲੋਕਾਂ ਨੂੰ ਬਸ ਅਸੀਂ ਇੱਕ ਹੈ। ਗੱਲ ਕਰ ਲੈਂਦੇ ਹਾਂ, ਕਿਸ ਤਰ੍ਹਾਂ ਪ੍ਰੈਸ ਕਾਨਫਰੰਸ ਦਾ ਤੁਸੀਂ ਸੁਨੇਹਾ ਦੇਣਾ ਚਾਹਿਆ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਇਹਦਾ
ਅਕਾਲੀ ਦਲ ਇੱਕ ਕਿ ਜਾਂ ਦੋ ਫਾੜ ਆ?
ਪਹਿਲੀ ਗੱਲ ਪਹਿਲੀ ਗੱਲ ਦੋ ਫਾੜ ਪਤਾ ਕੀ ਹੁੰਦੇ ਆ? ਜੇ ਇਹ ਸਿਰ ਤੋਂ ਟੱਕ ਲਾ ਕੇ ਥੱਲੇ ਤੱਕ ਦੋ ਟੋਟੇ ਕਰ ਦੋ, ਦੋ ਫਾੜ ਹੋ ਗਿਆ। ਜੇ ਚੀਚੀ ਦਾ ਨਾਂ ਲੈ ਜੇ ਦੋ ਫਾੜ ਹੋ ਜੂ।
ਨਹੀਂ, ਵੱਡੇ ਵੱਡੇ ਦਿੱਗਜ ਨੇਤਾ ਵੀ ਉਧਰ ਚੱਲ ਗਏ।
ਨਹੀਂ ਨਹੀਂ, ਚੀਚੀ ਦਾ ਨਾਂ ਦਿੱਗਜ ਨੇਤਾ ਕਾਹਦੇ ਸੀਗੇ? ਅਕਾਲੀ ਦਲ ਦੇ ਸੀ ਨਾ।
ਇਹ ਸ਼ਬਦਾਂ ਦੀ ਗੱਲ ਕਰ ਰਿਹਾ, ਦੇਖੋ ਦੋ ਫਾੜ।
ਉਹ ਨਹੀਂ, ਜਦ ਅਕਾਲੀ ਦਲ ਤੋਂ ਦੂਰ ਹੋ ਗਏ, ਜਦ ਅਕਾਲੀ ਦਲ ਦੂਰ ਹੋ ਗਏ, ਅਕਾਲੀ ਨੇਤਾ ਤਾਂ ਨਾ ਰਹੇ, ਨੇਤਾ ਰਹਿ ਗਏ ਨਾ।
ਹਾਂਜੀ ਹਾਂਜੀ,
ਨੇਤੇਗਿਰੀ ਖਤਮ ਹੋ ਜੂ ਜਾਂ ਲੋਕ ਨਾਲ ਨਹੀਂ ਰਹੇ। ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਜਿਨ੍ਹਾਂ ਨੇ ਉੱਥੇ ਪ੍ਰਧਾਨਗੀ ਕੀਤੀ ਆ ਉਹ ਵੀ ਬਾਹਰ ਨੇ, ਜਿਹਨਾਂ ਦੇ ਐਮਪੀ ਲੜੇ ਉਹ ਵੀ ਬਾਹਰ ਨੇ, ਦੂਜੇ ਪਾਸੇ ਦੇ ਸੁਰ ਨੇ, ਹੋਰ ਕਈ ਵੀ ਬੰਦੇ
ਸੁਣ ਲਓ ਸੁਣ ਲਓ, ਮੇਰਾ ਖਿਆਲ ਤੁਸੀਂ ਥੋੜਾ ਜਿਹਾ ਇਤਿਹਾਸ ਯਾਦ ਕਰੋਗੇ, ਸਹਿਮਤ ਹੋ ਜਾਓਗੇ।
ਜੀ।
ਆਮ ਆਦਮੀ ਪਾਰਟੀ ਨੇ ਬਣਾਈ, ਪ੍ਰਸ਼ਾਂਤ ਭੂਸ਼ਣ ਨੇ ਦੋ ਕਰੋੜ ਦਿੱਤਾ, ਜੋਗਿੰਦਰ ਯਾਦਵ ਨੇ, ਉਦੋਂ ਬਾਅਦ ਕੁਮਾਰ ਵਿਸ਼ਵਾਸ ਨੇ, ਇਸ ਤਰ੍ਹਾਂ ਦੇ ਅਨੇਕਾਂ ਬੰਦੇ ਸੀਗੇ। ਸਭ ਤੋਂ ਪਹਿਲਾਂ ਪ੍ਰਸ਼ਾਂਤ ਕੱਢਿਆ, ਫਿਰ ਜੋਗਿੰਦਰ ਯਾਦਵ ਕੱਢਿਆ, ਫਿਰ ਆਸ਼ੂਤੋਸ਼ ਕੱਢਿਆ, ਫਿਰ ਕੁਮਾਰ ਵਿਸ਼ਵਾਸ ਕੱਢਿਆ, ਫਿਰ ਸੁੱਚਾ ਸਿੰਘ ਛੋਟੇਪੁਰ ਕੱਢਿਆ, ਫਿਰ ਐਚ ਐਸ ਫੂਲਕਾ ਕੱਢਿਆ, ਫਿਰ ਸੁਖਪਾਲ ਸਿੰਘ ਖਹਿਰਾ ਕੱਢਿਆ। ਉਦੋਂ ਬਾਅਦ ਫਿਰ ਵੀ ਬਾਨਵੇਂ ਲੈ ਗਏ। ਜੇ ਤਾਂ ਲੀਡਰਾਂ ਦੇ ਲੱਕ ਨਾਲ ਲੋਕ ਬੰਨੇ ਹੁੰਦੇ ਨੇ, ਲੋਕ ਜਜ਼ਬਾਤਾਂ ਨਾਲ ਬੰਨੇ ਹੁੰਦੇ ਨੇ, ਲੋਕ ਪਾਰਟੀ ਦੇ ਪ੍ਰੋਗਰਾਮ ਤੇ ਏਜੰਡੇ ਨਾਲ ਬੰਨੇ ਹੁੰਦੇ ਨੇ। ਇਹ ਪੱਤੇ ਦਰਖਤਾਂ ਤੋਂ ਟੁੱਟਦੇ ਰਹਿੰਦੇ ਆ, ਦਰਿਆ ਦੇ ਉੱਪਰ ਵਾਕੇ ਸਿਰੇ ਲੱਗਦੇ ਰਹਿੰਦੇ ਆ। ਉਹ ਆਪਣੀ ਮਸਤ ਚਾਲ, ਮਸਤ ਹਾਥੀ ਵਾਂਗੂ ਪਾਰਟੀ ਆਪਣਾ ਪ੍ਰੋਗਰਾਮ ਜਾਰੀ ਰੱਖਦੀ ਹੈ।
ਜਿਨ੍ਹਾਂ ਨੇ ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਕੰਮ ਕੀਤਾ ਪਾਰਟੀ ਨਾਲ, ਉਹ ਅੱਜ ਨਾਰਾਜ਼ ਨੇ। ਇਹਦਾ ਮਤਲਬ ਅਕਾਲੀ ਦਲ ਨੂੰ ਕੋ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ?
ਨਾਰਾਜ਼ ਨਾ, ਕੋਈ ਨਹੀਂ, ਕੋਈ ਨਹੀਂ ਪੈਂਦਾ।
ਕਿਉਂਕਿ ਪਹਿਲਾਂ ਨਾਰਾਜ਼ ਹੋ ਕੇ ਬਾਹਰ ਗਏ, ਫਿਰ ਤੁਸੀਂ ਮਨਾਉਣ ਗਏ, ਫਿਰ ਅੰਦਰ ਵੀ ਲੈ ਆਂਦੇ,
ਸੁਣ ਲਓ, ਮੈਂ ਤਾਂ ਦੱਸ ਦੇਣਾ, ਉਹ ਮੈਂ ਉਹਨੇ ਨਹੀਂ, ਸੁਣ ਲਓ ਮੇਰੀ ਗੱਲ। ਕਾਂਗਰਸ 'ਚ ਜੀ ਤੇਈ ਬਣੇ ਸੀ, ਗੁਲਾਮ ਨਬੀ ਆਜ਼ਾਦ, ਕਪਿਲ, ਕਿੰਨੇ ਸੀ ਉਹ? ਉਹ ਤੇਈਆਂ 'ਚ ਛੇ ਵਾਪਸ ਰਹਿ ਗਏ ਕੁੱਲ। ਆਨੰਦ ਸ਼ਰਮਾ ਰਹਿ ਗਿਆ, ਮਨੀਸ਼ ਤਿਵਾੜੀ ਰਹਿ ਗਿਆ, ਸ਼ਸ਼ੀ ਥਰੂਰ ਰਹਿ ਗਿਆ, ਸਿਰਫ ਛੇ ਰਹਿ ਗਏ। ਬਾਕੀ ਸਤਾਰਾਂ ਕਿੱਥੇ ਦੇਖਦੇ ਆ? ਉਹ ਜਿਹੜੇ ਛੇ ਨਹੀਂ, ਉਹ ਗੁਲਾਮ ਨਬੀ ਆਜ਼ਾਦ ਨੇ ਆਪਣੀ ਪਾਰਟੀ ਬਣਾ ਲਈ, ਕਪਿਲ ਸਿਬਲ ਸਮਾਜਵਾਦੀ ਪਾਰਟੀ ਚਲੇ ਗਿਆ, ਹੁਣ ਸਮਾਜਵਾਦੀ ਪਾਰਟੀ ਨੇ ਕਾਂਗਰਸ ਨਾਲ ਸਮਝੌਤਾ ਕਰ ਲਿਆ।
ਦੂਜੀ ਪਾਰਟੀਆਂ ਚੱਲ ਗਏ। ਉਹੀ ਮੈਂ ਗੱਲ
ਇੱਕ
ਮੈਂ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੰਦੇ ਵੀ ਇਦਾਂ ਚੱਲ ਜਾਣ ਦੂਜੀਆਂ ਪਾਰਟੀਆਂ 'ਚ?
ਨਹੀਂ, ਸਾਡੇ ਜਿਹੜਾ ਜਾਂਦਾ ਉਹਨੂੰ ਰੋਕਦੇ ਨਹੀਂ।
ਜਾਂਦੇ ਨੂੰ ਰੋਕਦੇ ਨਹੀਂ ਗੇ।
ਨਹੀਂ ਨਹੀਂ, ਬੀਬੀ ਜਗੀਰ ਕੌਰ ਨੂੰ ਦੁਬਾਰਾ ਲਿਆਂਦਾ, ਢੀਂਡਸਾ ਸਾਹਿਬ ਨੂੰ ਦੁਬਾਰਾ ਲਿਆਂਦਾ।
ਨਹੀਂ, ਦੇਖੋ, ਉਹ ਆਏ ਬਿਨਾਂ ਕੰਡੀਸ਼ਨ ਆਏ, ਬਿਨਾਂ ਕੰਡੀਸ਼ਨ ਆਏ, ਸਮਝੋ ਹੈ ਜੀ। ਜੇ ਹੁਣ ਜਾਣਾ ਚਾਹੁੰਦੇ ਆ ਉਹਨਾਂ ਨੂੰ ਧੰਨਵਾਦ ਉਹਨਾਂ ਦਾ,
ਚਲੋ ਹੁਣ ਕੀ ਸਮਝਦੇ ਹੋ ਤੁਸੀਂ ਵਾਕਈ ਜੇ ਜਿਹੜੇ ਜਾਣਾ ਚਾਹੁੰਦੇ ਉਹਨਾਂ ਦਾ ਧੰਨਵਾਦ ਕਰਕੇ ਤੁਸੀਂ ਦੁਬਾਰਾ ਆਪ ਨਹੀਂ ਦੁਬਾਰਾ ਉਹਨਾਂ ਨੂੰ ਉਹਨਾਂ ਉਹਨਾਂ ਦੀ ਜਿਹੜੀ ਸੁਣਵਾਈ ਹੈ, ਨਾਰਾਜ਼ਗੀ ਦੂਰ ਨਹੀਂ ਕਰੋਗੇ?
ਧੰਨਵਾਦ। ਮੈਂ ਵਸਦੇ ਰਹਿਣ, ਵਸਦੇ ਰਹਿ। ਨਹੀਂ, ਨਾਰਾਜ਼ਗੀ ਤਾਂ ਜੇ ਹੁਣ ਕਹਿਣ ਰੋਟੀ ਖਾਂਦੇ ਦਾੜੀ ਹਿਲਦੀ ਹੈ ਤਾਂ ਨਾਰਾਜ਼ਗੀ ਹੋਈ ਨਾ ਨਾ ਇਹ ਕਿੱਥੋਂ ਕਰ ਦਈਏ?
ਉਹ ਕਹਿੰਦੇ ਸਾਡਾ ਰਾਈਟ ਹੈ, ਪਾਰਟੀ 'ਚ ਰਹਿ ਕੇ ਰਾਈਟ ਹੈ ਹਰ ਬੰਦੇ ਦਾ, ਕੋਈ ਪ੍ਰਧਾਨ ਬਣਨਾ ਜਾਂ ਪ੍ਰਧਾਨ ਚੁਣਨਾ ਉਹਨਾਂ ਦਾ ਰਾਈਟ ਹੈ।
ਜੇ ਮੇਜ਼ ਜੇ ਮੇਜ਼ ਹਾਂ, ਪਾਰਟੀ ਦੇ ਪਾਰਟੀ ਦੇ ਫੋਰਮ ਤੇ ਬੈਠ ਕੇ ਗੱਲ ਕਰਨ, ਅਖਬਾਰਾਂ ਵਾਲੀ ਗੱਲ ਹੈਗੀ ਆ ਇਨਡਿਸਪਲਿਨ ਜਿਹਨੂੰ ਟੋਲਰੇਟ ਨਹੀਂ ਕੀਤਾ ਜਾ ਸਕਦਾ।
ਇੱਕ ਪਾਸੇ ਤੁਹਾਡੇ ਪ੍ਰਧਾਨ ਜੀ ਮੀਟਿੰਗ ਕਰ ਰਹੇ, ਇੱਕ ਪਾਸੇ ਬਰਾਬਰ ਦੂਜੇ ਬੰਦੇ ਮੀਟਿੰਗ ਕਰ ਰਹੇ ਆ, ਕਿੱਦਾਂ ਦੇਖਦੇ ਹੋ?
ਮੀਟਿੰਗ ਕਾਹਦੀ? ਚਾਰ ਚਾਰ ਬੰਦਿਆਂ ਦੀ ਮੀਟਿੰਗ ਹੁੰਦੀ ਹੈ।
ਬਰਾਬਰ ਨਹੀਂ, ਚਾਰ ਬੰਦੇ ਨਹੀਂ, ਅਸੀਂ ਮੀਡੀਆ 'ਚ ਦੇਖਿਆ ਘੱਟੋ ਘੱਟ ਉੱਤੇ ਚਾਲੀ ਬੰਦੇ ਸੀਗੇ।
ਉਹ ਲੀਡਰ ਨਹੀਂ ਸੀਗੇ। ਮੈਂ ਸਾਡੇ ਉਹਨਾਂ ਨਾਲ ਕਿਤੇ ਜ਼ਿਆਦਾ ਸੀ, ਚੰਦੂ ਚੰਦੂ ਗਰੁੱਪ ਨਾਲ ਤਾਂ ਅਸੀਂ ਤਗੜੇ ਹੋ ਗਏ ਕਿ ਨਹੀਂ? ਕਿੰਨਾ ਅੱਜ ਇਕੱਠ ਸੀਗਾ, ਉਹਨਾਂ ਨਾਲੋਂ ਵੱਡਾ ਇਕੱਠ ਸੀ ਨਾ।
ਨਹੀਂ, ਵਰਕਰ ਘੱਟ ਨਹੀਂ ਕੀਤਾ ਉਹਨਾਂ, ਲੀਡਰਾਂ ਦੀ ਗੱਲ ਕਰ
ਨਹੀਂ, ਲੀਡਰ ਕਿਹੜੇ ਸੀ ਚਾਲੀ ਦੱਸਣਾ ਤਾਂ।
ਜੋ ਵੀ ਪੁਰਾਣੇ।
ਇੱਕ ਇੱਕ ਨੋਵਾ ਦੀਆਂ ਸਵਾਰੀਆਂ ਡਰਾਈਵਰ ਦੇ ਸਣੇ ਛੇ, ਦੋ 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 ਦੋ, ਚੰਦੂ ਮਾਜਰਾ, ਬੀਬੀ ਜੀ, ਮਲੂਕਾ ਸਾਹਿਬ, ਪਰਮਿੰਦਰ, ਤੁਹਾਡਾ ਵਡਾਲਾ ਸਾਹਿਬ ਤੇ ਰਖੜਾ ਸਾਹਿਬ।
ਚਲੋ ਉਹਨਾਂ ਦੀ ਜਿਹੜੀ ਮਾਫੀ ਨੂੰ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਮੰਨਣਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੇਣੀ ਰਿਟਰਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੱਦਾਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜਿਹੜੀ ਗੱਲ ਜਿਹੜਾ ਧਾਰਮਿਕ ਮਾਮਲੇ 'ਚ ਹੈ, ਮੇਰੀ ਅਕਾਲ ਤਖਤ ਸਾਹਿਬ ਤੇ ਆਸਥਾ, ਅਕਾਲ ਤਖਤ ਦੇ ਜੋ ਕੋਈ ਜਾਂਦਾ ਮੈਂ ਉਹਨੂੰ ਮੁਬਾਰਕਬਾਦ ਦਿੰਦਾ, ਰੋਜ਼ ਜਾਣਾ ਚਾਹੀਦਾ, ਪਰ ਉਹਨਾਂ ਨੂੰ ਉੱਥੇ ਜਾ ਕੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਬੇਈਮਾਨ ਸੋਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਮੈਂ ਜੇ ਕਹਾਂ ਮਹੇਸ਼ਿੰਦਰ ਸਿੰਘ ਨੇ ਅੱਜ ਤੱਕ ਕੋਈ ਗਲਤੀ ਨਹੀਂ ਕੀਤੀ ਤਾਂ ਗਲਤ ਹੈ ਨਾ। ਉਹ ਪਹਿਲਾਂ ਆਪਣੀਆਂ ਗਲਤੀਆਂ ਦੱਸਣ ਨਾ ਜੀ। ਕਿ ਉਹ ਨਹੀਂ, ਉਹ ਤਾਂ ਸਾਡੀਆਂ ਲਿਖ ਕੇ ਦਿੰਦੇ ਆ।
ਉਹਨਾਂ ਨੇ ਲਿਖ ਕੇ ਦਿੱਤੀਆਂ, ਕਹਿੰਦੇ ਅਕਾਲੀ ਦਲ ਬੇਅਦਬੀ ਦਾ ਮਾਮਲਾ, ਹੋਰ ਮਾਮਲਾ ਸਾਰੇ
ਨਹੀਂ ਨਹੀਂ, ਉਹ ਤਾਂ ਸਾਡੀਆਂ ਲਿਖ ਕੇ। ਮੇਰੀ ਗੱਲ ਸੁਣੋ, ਬੇਅਦਬੀ ਪੰਦਰਾਂ 'ਚ ਹੋਈ, ਸਤਾਰਾਂ 'ਚ ਵੀ ਇਲੈਕਸ਼ਨ ਲੜੇ, ਉੱਨੀ 'ਚ ਵੀ ਲੜੇ, ਬਾਈ 'ਚ ਵੀ ਲੜੇ, ਚੌਵੀ 'ਚ ਵੀ ਲੜੇ। ਸਰਦਾਰ ਪਰਮਿੰਦਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਤਾਰਾਂ 'ਚ ਐਮ ਐਲ ਏ ਵੀ ਬਣੇ, ਉੱਨੀ 'ਚ ਅਕਾਲੀ ਦਲ ਦੀ ਟਿਕਟ ਤੇ ਵੀ ਲੜੇ।
ਸਫਲਤਾ ਨਹੀਂ ਮਿਲੀ ਨਾ ਕਹਿੰਦੇ।
ਫਿਰ ਆਪਾਂ ਛੱਡ ਦਿੰਦੇ ਉਦੋਂ? ਉਦੋਂ ਕੀ ਕਹਿੰਦੇ, ਉਦੋਂ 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 ਅਸੀਂ ਕਿਹੜਾ ਰੋਕਿਆ ਸੀਗਾ ਕਿ ਰੱਸਾ ਪਾਇਆ ਹੋਇਆ ਸੀਗਾ? ਗੱਲ ਤਾਂ ਇਹ ਹੈ ਕਿ ਤਾਰਾਂ ਕਿਤੋਂ ਹੋਰ ਹਿਲਦੀਆਂ ਨੇ, ਮਜਬੂਰੀਆਂ ਨੇ, ਰਾਜਨੀਤਿਕ ਮਜਬੂਰੀਆਂ।
ਨਹੀਂ, ਰਾਜਨੀਤਿਕ ਦੀ ਗੱਲ ਕੀਤੀ ਤੁਸੀਂ, ਕਹਿੰਦੇ ਇਹ ਸਾਰਾ ਕੁਝ ਬੀਜੇਪੀ ਦਾ ਕੀਤਾ ਕਰਾਇਆ।
ਸਾਰਾ ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਮੈਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਕਹਿੰਦਾ, ਉਹ ਮੈਂ ਨਹੀਂ ਕਹਿੰਦਾ, ਹਾਲਾਤ ਕਹਿੰਦੇ ਨੇ, ਹਾਲਾਤ ਕਹਿੰਦੇ ਨੇ।
ਤੁਸੀਂ ਠੀਕ ਨਹੀਂ ਨਹੀਂ ਦੇਖੋ ਤੁਹਾਡੇ ਪ੍ਰਧਾਨ ਜੀ ਕਹਿ ਰਹੇ ਨੇ ਬੀਜੇਪੀ ਪਿੱਛੇ ਤਾਰਾਂ ਜਿਹੜੀਆਂ ਹਿਲਦੀਆਂ ਦੀ ਗੱਲ ਕੀਤੀ ਤੁਸੀਂ, ਔਰ ਤੁਸੀਂ ਵੀ ਇਸ਼ਾਰਾ ਕੀਤਾ। ਅੱਛਾ ਜੀ।
ਉਹ ਕਿਉਂ ਕਿਉਂ ਕਹਿੰਦੇ ਹਾਲਾਤ? ਜਦ ਪਾਰਟੀ 'ਚ ਫੈਸਲਾ ਹੋ ਗਿਆ ਸੀ ਕਿ ਬੀਜੇਪੀ ਨਾਲ ਨਹੀਂ ਰੱਖਣੀ, ਚੰਦੂ ਮਾਜਰਾ ਸਾਹਿਬ ਨੇ ਉਦੋਂ ਪਹਿਲਾਂ ਹੀ ਪਹਿਲੀ ਜਿਹੜੀ ਕਾਨਫਰੰਸ ਉਸ ਫੈਸਲੇ ਤੋਂ ਬਾਅਦ ਕੀਤੀ, ਅਨੰਦਪੁਰ ਸਾਹਿਬ ਕਹਿਤਾ, ਉਹਨੇ ਪੁੱਛਿਆ ਕਿ ਜੇ ਤੁਸੀਂ ਜਿੱਤ ਗਏ ਤਾਂ ਕਿਹਦੇ ਨਾਲ ਜਾਓਗੇ? ਕਹਿੰਦੇ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ। ਉਹ ਕਹਿੰਦਾ ਫਿਰ ਬੀਜੇਪੀ ਨਾਲ? ਕਹਿੰਦਾ ਉਹ ਵਿਚਾਰ ਲਾਂਗੇ। ਉਸੇ ਨੇ ਹਰਾਤੇ ਸਾਨੂੰ।